ਕਿਸ ਤਰ੍ਹਾਂ ਦਾ ਟਾਈਮ ਆ ਗਿਆ। ਮੇਰੇ ਫੋਨ 'ਚ ਪੰਦਰਾਂ ਸੌ ਨੰਬਰ ਹੈ, ਮੈਂ ਜਿੱਥੇ ਸਟੇਟਸ ਵੀ ਲਗਾਉਂਦਾ। ਸਾਢੇ ਚਾਰ ਹਜ਼ਾਰ ਮੇਰੇ ਫੇਸਬੁੱਕ ਫਰੈਂਡ ਹੈ। ਸਭ ਨੂੰ ਪਤਾ ਮੈਂ ਯੂਟਿਊਬ 'ਤੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਪਰ ਪਤਾ ਨਹੀਂ ਆਪਾਂ ਫਾਲਤੂ ਵੀਡੀਓ ਦੇਖਦੇ ਹਾਂ ਅਤੇ ਲੋਕਾਂ ਨੂੰ ਜਿਹੜੇ ਆਪਾਂ ਨੂੰ ਜਾਣਦੇ ਵੀ ਨੇ, ਆਪਾਂ ਉਹਨਾਂ ਨੂੰ ਪ੍ਰਮੋਟ ਕਰਦੇ ਹਾਂ, ਉਹਨਾਂ ਦਾ ਸਾਥ ਦਿੰਦੇ ਹਾਂ। ਸਾਢੇ ਚਾਰ ਹਜ਼ਾਰ ਫੇਸਬੁੱਕ ਫਰੈਂਡ, ਪੰਦਰਾਂ ਸੌ ਕੰਟੈਕਟ ਹੋਣ ਦੇ ਬਾਵਜੂਦ ਵੀ ਸਿਰਫ ਪੈਂਹਠ ਸਬਸਕ੍ਰਾਈਬਰ ਹੈ। ਮੈਨੂੰ ਕੀ ਸਮਝੀਏ ਕਿ ਵੀ ਆਪਾਂ ਅਣਜਾਣ ਬੰਦਿਆਂ ਨੂੰ ਹੀ ਅੱਗੇ ਵਧਾਉਣਾ ਚਾਹੁੰਦੇ ਹਾਂ, ਜਾਣਕਾਰ ਕੋਈ ਬੰਦਾ ਅੱਗੇ ਨਾ ਵਧੇ, ਕੀ ਸਮਝਿਆ ਜਾਵੇ? ਹੁਣ ਯਾਰੀ ਵੀ ਜਿਹਨੂੰ ਵੀ ਫੋਨ ਕਰ ਲਈਏ, ਸਭ ਆਪਦੇ ਹੈ, ਸਭ ਹੱਸ ਖੇਡ ਕੇ ਗੱਲਾਂ ਕਰਦੇ, ਪਰ ਨਾ ਕੋਈ ਲਾਈਕ ਕਰੂਗਾ ਨਾ ਸ਼ੇਅਰ ਕਰੂਗਾ। ਇਹਦਾ ਮਤਲਬ ਕੀ ਹੈ? ਮੈਨੂੰ ਅਜੇ ਤੱਕ ਸਮਝ ਨਹੀਂ ਆਇਆ। ਪਲੀਜ਼ ਸਪੋਰਟ ਕਰਿਆ ਕਰੋ, ਪਲੀਜ਼ ਸਪੋਰਟ ਕਰਿਆ ਕਰੋ, ਆਪਦੇ ਬੰਦੇ ਨੂੰ ਅੱਗੇ ਕਰਿਆ ਕਰੋ। ਤੁਸੀਂ ਵੀ ਮਿਹਨਤ ਕਰੋ। ਜੇ ਆਪਾਂ ਕਿਸੇ ਲਈ ਕੁਛ ਕੋਸ਼ਿਸ਼ ਕਰਾਂਗੇ ਤਾਂ ਦੂਸਰਾ ਵੀ ਕੋਸ਼ਿਸ਼ ਕਰੂਗਾ। ਦੇਖਦੇ ਹਾਂ ਵੀਡੀਓ ਦੇਖ ਕੇ ਕਿੰਨੇ ਸਬਸਕ੍ਰਾਈਬਰ ਵੱਧਦੇ ਆ ਅਤੇ ਕਿੰਨੇ ਲਾਈਕ ਹੁੰਦੇ ਆ, ਅੱਜ ਪਤਾ ਲੱਗ ਜੂਗਾ। ਜੇ ਨਹੀਂ ਦੇਖਣਾ ਚਾਹੁੰਦੇ ਤੁਸੀਂ ਅਨਫਰੈਂਡ ਕਰ ਦਿਓ। ਇਹੋ ਜਿਹੀ ਫਿਰ ਫਰੈਂਡਸ਼ਿਪ ਦਾ ਵੀ ਕੀ ਫਾਇਦਾ? ਐਵੇਂ ਆਪਾਂ ਨੰਬਰ ਵਧਾ ਰਹੇ ਹਾਂ, ਪਰ ਆਪਾਂ ਕਿਸੇ ਨੂੰ ਅੱਗੇ ਵੱਧਦਾ ਨਹੀਂ ਦੇਖ ਸਕਦੇ ਨਾ। ਧੰਨਵਾਦ।